ਹੋ ਆਜੋ ਸਾਰੇ ਰਲ ਕੇ ਪੰਜਾਬ ਨੂੰ ਬਚਾ ਲਈਏ, ਅਕਾਲੀ ਦਲ ਕਾਂਗਰਸ ਰਲ ਕੇ ਭਜਾ ਦਈਏ। ਹੋ ਆਜੋ ਸਾਰੇ ਰਲ ਕੇ ਪੰਜਾਬ ਨੂੰ ਬਚਾ ਲਈਏ, ਅਕਾਲੀ ਦਲ ਕਾਂਗਰਸ ਰਲ ਕੇ ਭਜਾ ਦਈਏ। ਹਰ ਕੋਈ ਇਹਨਾਂ ਤੋਂ ਬੇਚੈਨ ਹੋ ਗਿਆ, ਹੁਣ ਆਮ ਆਦਮੀ ਦਾ ਜੱਟ ਫੈਨ ਹੋ ਗਿਆ। ਓਏ ਆਮ ਆਦਮੀ ਦਾ ਜੱਟ ਫੈਨ ਹੋ ਗਿਆ। ਹੋ ਭੰਨ ਦਿਓ ਤੱਕੜੀ ਤੇ ਤੋੜ ਦਿਓ ਪੰਜਾ ਜੀ, ਜਾਗ ਪਿਆ ਹੁਣ ਯਾਰੋ ਕੱਲਾ ਕੱਲਾ ਬੰਦਾ ਜੀ। ਹੋ ਭੰਨ ਦਿਓ ਤੱਕੜੀ ਤੇ ਤੋੜ ਦਿਓ ਪੰਜਾ ਜੀ, ਜਾਗ ਪਿਆ ਹੁਣ ਯਾਰੋ ਕੱਲਾ ਕੱਲਾ ਬੰਦਾ ਜੀ। ਹੋ ਅਕਾਲੀ ਦਲ ਸਾਰਿਆਂ ਲਈ ਬੈਨ ਹੋ ਗਿਆ, ਹੁਣ ਆਮ ਆਦਮੀ ਦਾ ਜੱਟ ਫੈਨ ਹੋ ਗਿਆ। ਉਹ ਕੇਜਰੀਵਾਲ ਦਾ ਜੱਟ ਫੈਨ ਹੋ ਗਿਆ। ਝੂਠ ਤੇ ਫਰੇਬ ਦੀਆਂ ਗੱਲਾਂ ਵਿੱਚ ਆਇਓ ਨਾ, ਆਟੇ ਦਾਲ ਪਿੱਛੇ ਲੱਗ ਜ਼ਿੰਦਗੀ ਗਵਾਇਓ ਨਾ। ਉਹ ਝੂਠ ਤੇ ਫਰੇਬ ਦੀਆਂ ਗੱਲਾਂ ਵਿੱਚ ਆਇਓ ਨਾ, ਆਟੇ ਦਾਲ ਪਿੱਛੇ ਲੱਗ ਜ਼ਿੰਦਗੀ ਗਵਾਇਓ ਨਾ। ਜ਼ੁਲਮ ਨੂੰ ਹੱਦੋਂ ਵੱਧ ਸਹਿਣ ਹੋ ਗਿਆ, ਹੁਣ ਆਮ ਆਦਮੀ ਦਾ ਜੱਟ ਫੈਨ ਹੋ ਗਿਆ। ਉਹ ਮਾਨ ਸਾਹਿਬ ਦਾ ਜੱਟ ਫੈਨ ਹੋ ਗਿਆ। ਝਾੜੂ ਵਾਲਾ ਹੁਣ ਜੇ ਬਟਨ ਦਬਾਓਗੇ, ਰੰਗਲਾ ਪੰਜਾਬ ਯਾਰੋ ਫਿਰ ਤੋਂ ਵਸਾਓਗੇ। ਉਹ ਝਾੜੂ ਵਾਲਾ ਹੁਣ ਜੇ ਬਟਨ ਦਬਾਓਗੇ, ਰੰਗਲਾ ਪੰਜਾਬ ਯਾਰੋ ਫਿਰ ਤੋਂ ਵਸਾਓਗੇ। ਚਾਲ ਮੂੰਹੋਂ ਸੱਚੋ ਸੱਚ ਕਹਿਣ ਹੋ ਗਿਆ, ਹੁਣ ਆਮ ਆਦਮੀ ਦਾ ਜੱਟ ਫੈਨ ਹੋ ਗਿਆ। ਓਏ ਆਮ ਆਦਮੀ ਦਾ ਜੱਟ ਫੈਨ ਹੋ ਗਿਆ। ਹੋ ਹੋ।